ਸੁਖਬੀਰ ਸਿੰਘ ਤੇ ਗੋਲੀ ਚਲਾਉਣ ਵਾਲਾ ਨਰਾਇਣ ਸਿੰਘ ਚੌਰਾ, ਉਸਨੇ ਦਿੱਤਾ ਹੈ ਵੱਡਾ ਬਿਆਨ। ਕੁਝ ਦਿਨ ਪਹਿਲਾਂ ਉਹ ਇੱਕ ਹੋਰ ਲੀਡਰ ਨੂੰ ਮਾਰਨ ਲਈ RDX ਲੈ ਕੇ ਆਪਣੀ ਗੱਡੀ ਵਿੱਚ ਵੀ ਘੁੰਮ ਰਿਹਾ ਸੀ। ਰੇਲ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੂੰ ਉਡਾਉਣ ਦੀ ਕੋਸ਼ਿਸ਼ ਵੀ ਕੀਤੀ ਉਸ ਨਰਾਇਣ ਸਿੰਘ ਚੌਰਾ ਨੇ। ਨਰਾਇਣ ਸਿੰਘ ਚੌਰਾ ਕਿਹੜੇ-ਕਿਹੜੇ ਲੀਡਰਾਂ ਨੂੰ ਮਾਰਨ ਲਈ, ਜਿਸ ਨੇ ਨਾਮ ਦੱਸੇ ਨੇ, ਪੰਜਾਬ ਦੇ ਸਾਰੇ ਲੀਡਰਾਂ ਨੂੰ ਉਹਨਾਂ ਨੇ ਮਾਰਨ ਵਾਸਤੇ ਯੋਜਨਾ ਬਣਾਈ ਹੋਈ ਸੀ। Sukhbir Singh Badal ਜੋ ਅੱਜ ਵਾਲ-ਵਾਲ ਬਚੇ ਨੇ, ਹੁਣ ਪੁਲਿਸ ਦੇ ਅੜਿੱਕੇ ਆਇਆ ਹੈ ਔਰ ਉਸਨੇ ਯੋਜਨਾ ਬਣਾਈ ਹੋਈ ਸੀ ਜਿਹੜੇ ਜਿਹੜੇ ਲੀਡਰਾਂ ਨੂੰ ਮਾਰਨਾ ਸੀ ਔਰ ਕਿਸ ਤਰ੍ਹਾਂ ਉਹਨਾਂ ਨੇ ਮਾਰਨਾ ਸੀ, ਉਸ ਦੇ ਬਾਰੇ ਵੱਡੀ ਖਬਰ ਆਈ ਹੈ। ਤੁਸੀਂ ਜੁੜੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਨਰਾਇਣ ਸਿੰਘ ਚੌਰਾ ਦੇ ਵੱਲੋਂ ਜਿਸ ਤਰ੍ਹਾਂ Sukhbir Singh Badal ਦੇ ਉੱਪਰ ਗੋਲੀ ਚਲਾ ਦਿੱਤੀ ਗਈ, ਪੰਜਾਬ ਪੁਲਿਸ ਦੇ ਜਵਾਨ ਨੇ ਜੋ ਕਿ Sukhbir Singh Badal ਦੀ ਜਾਨ ਬਚਾ ਲਈ। ਜਿਵੇਂ ਹੀ ਉਹ ਕੱਲ੍ਹ ਦਾ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਘੁੰਮ ਰਿਹਾ ਸੀ, ਜੋ ਕਿ ਸਮਾਂ ਦੇਖ ਰਿਹਾ ਸੀ ਕਿ ਕਦੋਂ ਮੌਕਾ ਮਿਲੇ ਤੇ ਮੈਂ ਇਹ ਵਾਰਦਾਤ ਨੂੰ ਅੰਜਾਮ ਦੇਵਾਂ। ਜਿਵੇਂ ਹੀ ਅੱਜ ਸਵੇਰੇ Sukhbir Singh Badal ਜਦੋਂ ਡਿਊਟੀ ਤੇ ਬੈਠੇ ਤਾਂ ਉਸ ਵਕਤ ਉਹ ਸ਼ਖਸ ਆਉਂਦਾ ਹੈ ਔਰ ਆਪਣੀ ਡੱਬ ਵਿੱਚੋਂ ਪਿਸਤੌਲ ਕੱਢਦਾ, ਸਿੱਧਾ Sukhbir Singh Badal ਦੇ ਵਾਲੇ ਪਾਸੇ ਨੂੰ ਪਿਸਤੌਲ ਕਰਕੇ ਗੋਲੀ ਚਲਾਉਂਦਾ, ਤਾਂ ਪੁਲਿਸ ਮੁਲਾਜ਼ਮ ਨੇ ਉਸ ਨੂੰ ਜਿਹੜਾ ਕਿ ਅੱਗੋਂ ਆ ਕੇ ਯਕਦਮ ਉਹਦਾ ਹੱਥ ਉਤਾਂਹ ਕੀਤਾ ਤੇ ਗੋਲੀ ਹਵਾ ਵਿੱਚ ਚੱਲ ਗਈ, ਜੋ ਕਿ ਸ੍ਰੀ ਦਰਬਾਰ ਸਾਹਿਬ ਦੇ ਅਕਾਲ ਤਖਤ ਸਾਹਿਬ ਦੇ ਇੱਕ ਬੁੰਗੇ ਦੇ ਨਾਲ ਜਾ ਕੇ ਵੱਜੀ, ਜੋ ਕਿ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। Sukhbir Singh Badal ਜਿਹੜੇ ਵਾਲ-ਵਾਲ ਬਚੇ ਨੇ। ਪੁਲਿਸ ਨੇ ਉਸ ਨੂੰ ਇਨਵੈਸਟੀਗੇਸ਼ਨ ਵਾਸਤੇ ਫੜ ਕੇ ਜੋ ਪੁੱਛਗਿੱਛ ਕੀਤੀ ਹੈ, ਉਸ ਤੋਂ ਬਾਅਦ ਰੇਲਵੇ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਦਾ ਬਿਆਨ ਵੀ ਸਾਹਮਣੇ ਆਇਆ। ਰੇਲਵੇ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਕਿਹਾ ਕਿ ਇਹੀ ਸ਼ਖਸ ਕੁਝ ਸਮਾਂ ਪਹਿਲਾਂ ਉਸ ਨੂੰ ਮਾਰਨ ਲਈ ਵੀ ਯੋਜਨਾ ਬਣਾ ਰਿਹਾ ਸੀ, ਜੋ ਇੱਕ ਪੁਲਿਸ ਅਫਸਰ ਨੇ ਉਸ ਨੂੰ ਸਾਰੀ ਜਾਣਕਾਰੀ ਦਿੱਤੀ ਸੀ। ਬਿੱਟੂ ਦਾ ਕਹਿਣਾ ਹੈ ਕਿ ਉਸਨੇ ਜਦੋਂ 2009 ਵਿੱਚ ਸ਼੍ਰੀ ਅਨੰਦਪੁਰ ਸਾਹਿਬ ਤੋਂ ਸੰਸਦ ਮੈਂਬਰ ਸਨ, ਤਾਂ ਇਸੇ ਹਮਲੇ ਦਾ ਦੋਸ਼ੀ ਨਰਾਇਣ ਸਿੰਘ ਚੌਰਾ ਉਸ ਨੂੰ ਬੰਬ ਨਾਲ ਉਡਾਉਣ ਲਈ ਅਨੰਦਪੁਰ ਸਾਹਿਬ ਦੇ ਆਸੇ-ਪਾਸੇ ਘੁੰਮ ਰਿਹਾ ਸੀ, ਯੋਜਨਾ ਬਣਾ ਰਿਹਾ ਸੀ। ਰੂਪਨਗਰ ਦੇ ਜੋ SSP ਸੀ, ਜੋ ਉਸ ਸਮੇਂ ਦੇ, ਉਹਨਾਂ ਨੇ ਚੇਤਾਵਨੀ ਦਿੱਤੀ ਸੀ। ਉਹਨਾਂ ਨੇ ਕਿਹਾ ਸੀ ਕਿ ਬਿੱਟੂ ਨੂੰ ਕਿ ਤੁਸੀਂ ਆਪਣਾ ਪ੍ਰੋਗਰਾਮ ਕਰਨ ਲੱਗਿਆਂ ਧਿਆਨ ਰੱਖੋ, ਆਪਣੀ ਸਿਕਿਉਰਿਟੀ ਨੂੰ ਬਿਲਕੁਲ ਨਾਲ ਰੱਖਿਆ ਜੇ, ਕਿਉਂਕਿ ਤੁਹਾਨੂੰ ਮਾਰਨ ਦੀ ਯੋਜਨਾ ਬਣਾ ਰਿਹਾ ਦੋਸ਼ੀ। ਸੋ ਹਮਲਾ ਕਰਨ ਦੀ ਯੋਜਨਾ ਜਿਹੜਾ ਦੋਸ਼ੀ ਬਣਾ ਰਿਹਾ ਸੀ, ਉਹ ਕੁਝ ਦਿਨ ਬਾਅਦ ਫਿਰ ਜਦੋਂ ਪੁਲਿਸ ਦੇ ਅੜਿੱਕੇ ਆਇਆ ਤਾਂ ਉਸਨੇ ਸਭ ਕੁਝ ਮੰਨਿਆ। ਕਹਿੰਦਾ ਉਹ ਆਪਣੀ ਕਾਰ ਵਿੱਚ RDX ਲੈ ਕੇ ਘੁੰਮ ਰਿਹਾ ਸੀ, ਜਿਸ ਦੇ 3 ਦਿਨਾਂ ਬਾਅਦ Ravneet Bittu ਨੇ ਆਪਣਾ ਪ੍ਰੋਗਰਾਮ ਜਿਹੜਾ ਰੱਦ ਕੀਤਾ ਤੇ ਉਹ ਫੜਿਆ ਗਿਆ। ਸੋ Ravneet Bittu ਨੇ ਕਿਹਾ ਕਿ ਜਿਸ ਤਰ੍ਹਾਂ ਉਹਨਾਂ ਦੇ ਦਾਦਾ ਜੀ ਨੂੰ ਬੰਬ ਨਾਲ ਉਡਾਇਆ ਗਿਆ ਸੀ, ਉਸੇ ਤਰ੍ਹਾਂ ਹੀ Ravneet Bittu ਨੂੰ ਮਾਰਨ ਦੀ ਕੋਸ਼ਿਸ਼ ਵੀ ਕੀਤੀ ਸੀ ਇਸੇ ਨਰਾਇਣ ਸਿੰਘ ਚੌਰਾ ਨੇ। ਸੋ ਬਿੱਟੂ ਨੇ ਕਿਹਾ ਕਿ ਸ਼ੁਕਰ ਹੈ ਗੁਰੂ ਰਾਮਦਾਸ ਜੀ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਕਿ ਹੱਥ ਦੇ ਕੇ ਬਚਾਇਆ ਹੈ। ਹਾਲਾਂਕਿ ਉਹਨਾਂ ਦਾ ਕਹਿਣਾ ਕਿ ਅਜਿਹੇ ਲੋਕਾਂ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਸੀ, ਕਿਉਂਕਿ ਇਹ ਬਹੁਤ ਵੱਡੀ ਘਟਨਾ ਹੈ। ਉਹਨਾਂ ਨੇ ਕਿਹਾ ਕਿ ਉਹਨਾਂ ਪੰਜਾਬ ਦੇ ਦਾਦਾ ਜਿਹੜੇ ਸੀ, ਪੰਜਾਬ ਦੇ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦਾ ਕਤਲ 1995 ਵਿੱਚ ਇਸੇ ਤਰ੍ਹਾਂ ਹੱਤਿਆ ਕਰ ਦਿੱਤੀ ਗਈ ਸੀ। Ravneet Bittu ਨੇ ਕਿਹਾ ਕਿ ਅਜਿਹੇ ਲੋਕਾਂ ਦੀ ਬਜਾਏ ਉਹਨਾਂ ਨੂੰ ਜੇਲ੍ਹ ਵਿੱਚ ਡੱਕਣਾ ਚਾਹੀਦਾ ਸੀ ਤਾਂ ਕਿ ਉਹ ਜੇਲ੍ਹ ਦੇ ਵਿੱਚ ਹੁੰਦੇ, ਲੇਕਿਨ ਉਹਨਾਂ ਨੂੰ ਜੇਲ੍ਹ ਦੇ ਵਿੱਚੋਂ ਬਾਹਰ ਛੱਡਿਆ ਜਾ ਰਿਹਾ ਹੈ, ਕਿਉਂਕਿ ਉਹਨਾਂ ਦੇ ਕੋਲੋਂ ਜਿਹੜੇ ਕਤਲ ਕਰਵਾਏ ਜਾ ਰਹੇ ਨੇ ਪੰਜਾਬ ਦੇ ਨਾਮਵਰ ਲੋਕਾਂ ਦੇ। ਹਾਲਾਂਕਿ ਇੱਥੇ ਅਜਿਹੇ ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਹਨਾਂ ਨੇ ਦੇਸ਼ ਵਿਦੇਸ਼ ਤੋਂ ਮਦਦ ਮਿਲਦੀ ਹੈ, ਉਹਨਾਂ ਦੀ ਮਦਦ ਲਈ ਵੱਡੇ ਵਕੀਲ ਨਿਯੁਕਤ ਕੀਤੇ ਜਾਂਦੇ ਹਨ, ਪਰ ਇਹ ਉਚਿਤ ਨਹੀਂ। ਅਜਿਹੇ ਲੋਕਾਂ ਕਾਰਨ ਸਮਾਜ ਦਾ ਮਾਹੌਲ ਜਿਹੜਾ ਖਰਾਬ ਹੁੰਦਾ ਹੈ। Ravneet Bittu ਨੇ ਸਰਕਾਰ ਦੇ ਉੱਪਰ ਵੱਡੇ ਇਲਜ਼ਾਮ ਲਾਏ ਨੇ ਕਿ ਸਰਕਾਰਾਂ ਹੀ ਇਹੋ ਜਿਹੇ ਗੈਂਗਸਟਰ ਨੂੰ ਪਾਲਦੀਆਂ ਨੇ ਔਰ ਉਹਨਾਂ ਨੂੰ ਜੇਲ੍ਹਾਂ ਤੋਂ ਬਾਹਰ ਰੱਖ ਕੇ ਹਮਲੇ ਕਰਵਾਉਂਦੀਆਂ ਨੇ। ਜੋ ਅੱਜ ਸੁਖਬੀਰ ਸਿੰਘ ਬਾਦਲ ਦੇ ਉੱਪਰ ਹਮਲਾ ਹੋਇਆ ਹੈ, ਤਾਜ਼ਾ ਘਟਨਾ ਹੋਈ ਹੈ, ਇਸ ਦੀ ਚਾਰੇ ਪਾਸੋਂ ਨਿੰਦਾ ਹੋ ਰਹੀ ਹੈ। ਲੇਕਿਨ ਇਹ ਸ਼ਖਸ ਸੁਖਬੀਰ ਸਿੰਘ ਬਾਦਲ ਹੀ ਨਹੀਂ, ਹੋਰ ਵੀ ਬਹੁਤ ਸਾਰੇ ਲੀਡਰ ਜਿਹੜੇ ਇਸ ਦੇ ਨਿਸ਼ਾਨੇ ਤੇ ਸੀ, ਜਿਹੜੇ ਕਿ ਅੱਜ ਸੁਖਬੀਰ ਸਿੰਘ ਬਾਦਲ ਨੂੰ ਮਾਰਨ ਵਿੱਚ ਜੇ ਸਫਲ ਹੋ ਜਾਂਦੇ ਤਾਂ ਪੰਜਾਬ ਵਿੱਚ ਮਾਹੌਲ ਫਿਰ ਵਿਗੜ ਜਾਣਾ ਸੀ। ਪੰਜਾਬ ਦੇ ਮਾਹੌਲ ਦੇ ਵਿੱਚ ਜੋ ਅੱਜ ਵੱਡੀ ਜਿਹੜੀ ਰੁਕਾਵਟ ਆਈ ਹੈ, ਜੋ ਰੁਕਿਆ ਅੱਜ, ਜੇਕਰ ਪੰਜਾਬ ਪੁਲਿਸ ਦੇ ਜਵਾਨ ਨੇ, ਉਸ ਨੌਜਵਾਨ ਨੇ ਆਪਣੀ ਜਾਨ ਤਲੀ ਤੇ ਧਰ ਕੇ ਉਸ ਦਾ ਜਿਹੜਾ ਹੱਥ ਫੜਿਆ ਔਰ ਸੁਖਬੀਰ ਸਿੰਘ ਬਾਦਲ ਦੀ ਜਾਨ ਬਚਾਈ ਹੈ, ਉਸ ਨੌਜਵਾਨ ਨੂੰ ਸਨਮਾਨ ਕੀਤਾ ਜਾਵੇਗਾ। ਜੋ ਪੰਜਾਬ ਡੀਜੀਪੀ ਦੇ ਵੱਲੋਂ ਵੀ ਬਿਆਨ ਆਇਆ ਕਿ ਪੰਜਾਬ ਪੁਲਿਸ ਜਿਸ ਤਰ੍ਹਾਂ ਉਹਨਾਂ ਨੇ ਉਹਨਾਂ ਦੀ ਰੱਖਿਆ ਲਈ ਜੋ ਉੱਥੇ ਲਗਭਗ 200 ਦੇ ਜਵਾਨ ਨਿਯੁਕਤ ਕੀਤੇ ਹੋਏ ਨੇ ਔਰ ਕਿਸੇ ਤਰ੍ਹਾਂ ਦੇ ਇਸ ਤੋਂ ਬਾਅਦ ਜਿਹੜਾ ਕਿ ਸੁਖਬੀਰ ਸਿੰਘ ਬਾਦਲ ਦੇ ਲਾਗੇ ਨਹੀਂ ਕੋਈ ਜਾਵੇਗਾ ਜਦੋਂ ਤੱਕ ਉਹ ਆਪਣੀ ਸੇਵਾ ਕਰ ਰਹੇ ਨੇ। ਸੋ ਸੁਖਬੀਰ ਸਿੰਘ ਬਾਦਲ ਦੇ ਉੱਪਰ ਜੋ ਹਮਲਾ ਹੋਇਆ, ਉਸ ਤੋਂ ਬਾਅਦ Ravneet Bittu ਦਾ ਵੱਡਾ ਬਿਆਨ ਆਇਆ। ਇਹ Ravneet Bittu ਨੂੰ ਮਾਰਨ ਵਾਸਤੇ ਵੀ ਜਿਹੜਾ ਕਿ ਯੋਜਨਾ ਬਣਾ ਰਿਹਾ ਸੀ ਨਿਰਮਲ ਸਿੰਘ ਚੌਰਾ।